ਦੇਖ ਰਹੇ ਹੋ Ajit Web TV, ਮੈਂ ਹਾਂ ਗੁਰਵਿੰਦਰ ਸਿੰਘ ਕਲਸੀ। ਬੀਤੇ ਦਿਨਾਂ ਤੋਂ ਭਾਰਤ ਤੇ ਪਾਕਿਸਤਾਨ ਵਿੱਚ ਜਿਹੜਾ ਤਣਾਅਪੂਰਵਕ ਮਾਹੌਲ ਚੱਲ ਰਿਹਾ ਹੈ, ਦਿਨ ਬ ਦਿਨ ਜਿਹੜਾ ਉਹ ਵੱਧਦਾ ਜਾ ਰਿਹਾ ਵਾ ਤੇ ਬੀਤੀ ਰਾਤ ਪਾਕਿਸਤਾਨ ਵੱਲੋਂ ਜਿਹੜਾ ਡਰੋਨ ਤੇ ਹਵਾਈ ਫਾਇਰਿੰਗ ਕੀਤੀ ਗਈ ਆ ਤੇ ਜਿਸ ਦੀ ਸਥਿਤੀ ਜਾਣਨ ਲਈ ਅਸੀਂ ਅੱਜ ਬਾਰਡਰ ਬੈਲਟ ਦੇ ਸਰਹੱਦੀ ਪਿੰਡ ਜ਼ੀਰੋ ਗਰਾਊਂਡ ਤੇ ਪਿੰਡ ਕੱਕੜ ਵਿਖੇ ਪਹੁੰਚੇ ਹਾਂ। ਆਓ ਇਸ ਸੰਬੰਧੀ ਅਸੀਂ ਪਿੰਡ ਦੇ ਵਿਅਕਤੀਆਂ ਦੇ ਹੋਰ ਮੋਹਤਬਰਾਂ ਨਾਲ ਗੱਲ ਕਰਦੇ ਹਾਂ ਕਿ ਕੀ ਹਾਲਾਤ ਨੇ ਪਿੰਡ ਦੇ ਵਿੱਚ। ਹਾਂਜੀ ਪ੍ਰਧਾਨ ਜੀ, ਤੁਹਾਡਾ Ajit Web TV ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਜੀ?
ਧੰਨਵਾਦ ਜੀ। ਮੈਂ ਡਾਕਟਰ ਰਜਿੰਦਰ ਸਿੰਘ ਕੁਹਾਲੀ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਕੱਕੜ ਪਿੰਡ ਦੇ ਬਾਰਡਰ ਏਰੀਏ ਦੇ ਨਾਲ ਉੱਥੇ ਅੱਜ ਮੁਆਇਨਾ ਕਰਨ ਵਾਸਤੇ ਗਏ ਆ। ਮੇਰੇ ਨਾਲ ਮੇਰੇ ਸਾਥੀ ਡਾਕਟਰ ਗੁਰਪ੍ਰਤਾਪ ਸਿੰਘ ਜੀ ਕੱਕੜ, ਡਾਕਟਰ ਸਤਪਿੰਦਰ ਕੁਹਾਲੀ, ਡਾਕਟਰ ਜਸਪਾਲ ਸਿੰਘ ਜੀ, ਡਾਕਟਰ ਮੋਹਨਜੀਤ ਜੀ ਔਰ ਹੋਰ ਵੀ ਮੇਰੇ ਸਾਥੀ ਮੇਰੇ ਨਾਲ ਕੱਕੜਾਂ ਤੋਂ ਆਏ ਨੇ। ਅੱਜ ਅਸੀਂ ਇਸ ਜਗ੍ਹਾ ਨੂੰ ਮੁਆਇਨਾ ਕੀਤਾ, ਦੇਖਿਆ ਕਿ ਸਾਡੇ ਇੱਥੇ ਜਿਹੜੇ ਬਾਰਡਰ ਏਰੀਏ ਦੇ ਲੋਕ ਆ, ਉਹਨਾਂ ਦੇ ਮਨ ਦੇ ਵਿੱਚ ਕੁਝ ਰੋਸ ਵੀ ਆ ਕਿ ਅੱਗੇ ਵੀ ਅਸੀਂ 65 ਔਰ 71 ਦੀਆਂ ਲੜਾਈਆਂ ਦੇਖੀਆਂ, ਸਾਡਾ ਬਹੁਤ ਜਾਨੀ ਜਾਂ ਮਾਲੀ ਨੁਕਸਾਨ ਹੋਇਆ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹਾਂ। ਔਰ ਇੱਕ ਹੋਰ ਗੱਲ ਵੇਖੀ ਆ ਕਿ ਉਹ ਇਹ ਵੀ ਗੱਲ ਕਹਿੰਦੇ ਆ ਕਿ ਅਸੀਂ ਐਰਕੀ ਜੇ ਲੜਾਈ ਲੱਗਦੀ ਆ ਤੇ ਬੜੇ ਧਿਆਨ ਦੇ ਨਾਲ ਅਸੀਂ ਐਰਕੀ ਇਸ ਲੜਾਈ ਨੂੰ ਮੱਦੇਨਜ਼ਰ ਰੱਖਾਂਗੇ। ਸੋ ਅੱਜ ਅਸੀਂ ਇਸ ਪਿੰਡਾਂ ਦਾ ਮੁਆਇਨਾ ਕਰਕੇ ਆਏ ਹਾਂ।
ਤੇ ਕਿੱਦਾਂ ਦੇਖਦੇ ਜੇ ਕਿ ਇੱਥੋਂ ਦੇ ਲੋਕ ਪਲਾਨ ਕਰ ਰਹੇ ਆ ਕਿ ਜਾਂ ਇੱਥੇ ਬੈਠੇ ਆ?
ਇੱਥੋਂ ਦੇ ਲੋਕ, ਪਹਿਲੀ ਗੱਲ ਤੇ ਸਭ ਤੋਂ ਇਹ ਆ ਕਿ ਮੈਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਹਾਂ ਕਿ ਸੱਚੇ ਪਾਤਸ਼ਾਹ, ਇਹ ਜਿਹੜੀ ਜੰਗ ਦੀ ਸਥਿਤੀ ਬਣੀ ਆ, ਇਹ ਜੰਗ ਨਾ ਲੱਗੇ, ਕਿਉਂਕਿ ਇਹ ਜਿਹੜੇ ਦੇਸ਼ਾਂ ਦੀ ਜੰਗ ਆ, ਬਹੁਤ ਵੱਡਾ ਨੁਕਸਾਨ ਕਰਦੀ ਆ। ਇੱਥੋਂ ਦੇ ਪਿੰਡਾਂ ਦਾ ਜਦੋਂ ਅਸੀਂ ਮੁਆਇਨਾ ਕੀਤਾ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਉਹ ਲੋਕ ਇਹ ਹੀ ਦੇਖਦੇ ਆ ਕਿ ਰਾਤ ਨੂੰ ਇੱਥੋਂ ਡਰੋਨ ਆ ਗਿਆ, ਇੱਥੇ ਸੁੱਟ ਲਿਆ, ਆਹ ਹੋ ਗਿਆ, ਜਾ ਕੇ ਪਿੰਡਾਂ 'ਚ ਦੇਖ ਰਹੇ ਨੇ। ਪਰ ਇੱਥੋਂ ਦੀ ਸਥਿਤੀ ਚਿੰਤਾਜਨਕ ਬਣ ਗਈ ਆ। ਫਿਲਹਾਲ ਅਜੇ ਉਹ ਪਿੰਡਾਂ ਦੇ ਵਿੱਚ ਹੀ ਬੈਠੇ ਇਸ ਚੀਜ਼ ਦੀ ਵੇਟ ਕਰ ਰਹੇ ਤੇ ਅੱਗੋਂ ਕੀ ਹੁੰਦਾ ਵਾ, ਕੀ ਨਹੀਂ ਹੁੰਦਾ, ਉਹ ਇਸ ਤਰੀਕ ਨੂੰ ਵੇਖ ਰਹੇ ਨੇ।
ਤੇ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ?
ਮੈਂ ਸਭ ਤੋਂ ਪਹਿਲਾਂ ਤੇ ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਭਰਾਓ, ਤੁਸੀਂ ਇਹ ਸਮਝੋ ਕਿ ਜੰਗ ਲੱਗੀ ਆ, ਆਪਣੇ ਆਪ ਨੂੰ ਬਚਾਓ, ਰਾਤ ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਕਰੋ। ਦੂਜੀ ਗੱਲ ਇਹ, ਬਾਹਰ ਦੀਆਂ ਲਾਈਟਾਂ ਨੂੰ ਵੀ ਤੁਸੀਂ ਬੰਦ ਕਰੋ। ਤੁਸੀਂ ਆਪਣੀਆਂ ਦੁਕਾਨਾਂ ਤੋਂ ਆਪਣੇ ਕਾਰੋਬਾਰ ਜਿਹੜਾ ਕਰਦੇ ਜੇ ਕਰਕੇ ਦਿਨ ਹੁੰਦੇ ਹੀ ਆਪਣੇ ਪਰਿਵਾਰ ਵਿੱਚ ਚਲੇ ਜਾਓ। ਆਪਣੇ ਆਪ ਨੂੰ ਤੁਸੀਂ ਧਿਆਨ ਦੇ ਵਿੱਚ ਰੱਖੋ ਤੇ ਤੁਸੀਂ ਇਸ ਚੀਜ਼ ਨੂੰ ਡਰ ਭੈਅ ਰੱਖੋ ਕਿ ਇਹ ਜਿਹੜੀ ਜੰਗ ਦੇ ਨਾਲ ਅਸੀਂ ਜੂਝਣਾ ਵਾ ਤੇ ਜੰਗ ਦੇ ਨਾਲ ਅਸੀਂ ਲੜਨਾ ਵਾ, ਇਹਨਾਂ ਚੀਜ਼ਾਂ ਨੂੰ ਤੁਸੀਂ ਮੱਦੇਨਜ਼ਰ ਰੱਖੋ।
ਜੇ ਕੱਲ੍ਹ ਨੂੰ ਕੋਈ ਇਦਾਂ ਦੇ ਹਾਲਾਤ ਬਣਦੇ ਆ ਤੇ ਤੁਹਾਡੀ ਯੂਨੀਅਨ ਵੱਲੋਂ ਕੀ ਮਤਲਬ ਸਹਿਯੋਗ ਦਿੱਤਾ ਜਾਏਗਾ ਜੀ?
ਸਾਡੀ ਕੁਝ ਅਫਸਰਾਂ ਦੇ ਨਾਲ ਵੀ ਮੀਟਿੰਗ ਹੋਈ ਆ, ਅੱਜ ਅਸੀਂ ਬੈਠੇ ਸੀ। ਅਸੀਂ ਸਭ ਤੋਂ ਪਹਿਲਾਂ ਤੇ ਗੱਲ ਕਰਾਂਗੇ ਕਿ ਜਦੋਂ ਵੀ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੇ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਕੋਈ ਮਹਾਮਾਰੀ ਆਉਂਦੀ ਹੈ, ਜਿਸ ਤਰ੍ਹਾਂ ਪਿੱਛੇ ਆਈਆਂ ਸਨ ਹੜ੍ਹ ਪੀੜਤਾਂ ਦੀਆਂ, ਕੋਵਿਡ ਕਾਲ ਦੀਆਂ ਆਈਆਂ ਸੀਗੀਆਂ। ਹੋਰ ਵੀ ਜਿੱਥੇ ਜਿੱਥੇ ਸਾਡੀ ਐਸੋਸੀਏਸ਼ਨ ਨੂੰ ਫ੍ਰੀ ਮੈਡੀਕਲ ਕੈਂਪ ਦੀ ਲੋੜ ਪੈਂਦੀ ਆ, ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਜਿਹੜੀ ਆ, ਸਭ ਤੋਂ ਅੱਗੇ ਵੱਧ ਕੇ ਇਹਦੇ ਵਿੱਚ ਹਿੱਸਾ ਲੈਂਦੀ ਆ ਔਰ ਲੋਕਾਂ ਦੀ, ਗਰੀਬਾਂ ਦੀ ਸੇਵਾ ਕਰਦੀ ਆ। ਸੋ ਮੈਂ ਇਹ ਗੱਲ ਕਹਾਂਗਾ ਕਿ ਜੇ ਸਾਡੀ ਐਸੋਸੀਏਸ਼ਨ ਦੀ ਲੋੜ ਪਈ, ਜਿਸ ਤਰ੍ਹਾਂ ਕਿ ਅਸੀਂ ਆਰਮੀ ਵਾਲੇ ਸਾਡੇ ਭਰਾ ਨੇ, ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਜਿੱਥੇ ਜਿੱਥੇ ਵੀ ਸਾਨੂੰ ਸੱਦਣਗੇ, ਸਾਡੀ ਲੋੜ ਪਵੇਗੀ, ਜੰਗ ਦੇ ਡਰ ਮਾਹੌਲ ਦੇ ਵਿੱਚ, ਜੰਗ ਦੇ ਵਿੱਚ ਵੀ ਕਿਸੇ ਨੂੰ ਡਰੈਸਿੰਗ ਕਰਨੀ ਆ, ਕਿਸੇ ਨੂੰ ਫਸਟ ਏਡ ਮੈਡੀਸਨ ਦੇਣੀ ਆ, ਸਾਡੇ ਵੱਸ ਦਾ ਰੋਗ ਹੋਵੇ, ਅਸੀਂ ਆਪਣੇ ਆਰਮੀ ਭਰਾਵਾਂ ਦੇ, ਅਸੀਂ ਸਾਰੇ ਪੰਜਾਬ ਦੇ, ਜ਼ਿਲ੍ਹਾ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਦਿਨ ਰਾਤ ਖੜ੍ਹੇ ਹੋਵਾਂਗੇ। ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜਿਹੜੀ ਜ਼ਿਲ੍ਹਾ ਅੰਮ੍ਰਿਤਸਰ ਇਹਨਾਂ ਲੋਕਾਂ ਦੀ ਸੇਵਾ ਕਰੇਗੀ।
ਸੋ ਇਹ ਸਨ ਪ੍ਰਧਾਨ ਡਾਕਟਰ ਯੂਨੀਅਨ ਦੇ ਅਜਿੰਦਰ ਸਿੰਘ ਕੋਹਾਲੀ। ਸੋ ਇਸ ਸੰਬੰਧੀ ਅਸੀਂ ਪਿੰਡ ਦੇ ਕਿਸੇ ਹੋਰ ਮੋਹਤਬਰ ਵਿਅਕਤੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ।
ਆਪਾਂ ਪਿੰਡ ਕੱਕੜ ਦੇ ਸਰਪੰਚ ਸਾਬਕਾ ਮੇਜਰ ਸਿੰਘ।
ਹਾਂਜੀ, ਤੇ ਕੀ ਸਥਿਤੀ ਹੈ ਪਿੰਡ ਦੀ, ਜਿਵੇਂ ਮਤਲਬ ਗੋਲੀਆਂ ਗਾਲੀਆਂ ਚੱਲੀਆਂ ਰਾਤੀ, ਹਵਾਈ
ਠੀਕ ਹੈ ਜੀ, ਇੱਥੇ ਸਾਡੇ ਤੇ ਪਿੱਛੇ ਜੋ ਚੱਲਣ ਡਿਆ, ਹਾਂਜੀ। ਸਾਡੇ ਤੇ ਸਾਰੇ ਵੀ ਕੱਕੜ ਲਾਗੇ ਰਾਣੀਆਂ, ਕੱਕੜ ਦੇ ਲੋਕੀ ਆਪਣੇ ਅਮਨ ਚੈਨ ਨਾਲ ਕੰਮ ਕਰਨ ਡਏ। ਬਾਕੀ ਇਹ ਵੀ ਮਿਲਟਰੀ ਫੋਰਸ ਸਾਰੇ ਆਈ ਹੈ, ਅਸੀਂ ਵੀ ਜੋ ਵੀ ਸਾਰੇ ਮੋਹਤਬਰ ਬੰਦੇ ਆ, ਕਿਸਾਨ ਆ, ਸਾਰੇ ਵੀ ਮਿਲਟਰੀ ਦਾ ਸਾਥ ਦੇਣਗੇ, ਗਾਂਹ ਵੀ ਦੇਣਗੇ, ਉਹ ਦਿੰਦੇ ਰਹਿਣਗੇ।
ਕੋਈ ਡਰ ਭੈਅ ਪਿੰਡ ਇੱਥੇ ਲੋਕਾਂ ਦੇ ਵਿੱਚ?
ਲੋਕੀ ਆਪਣੇ ਪਨੀਰੀਆਂ, ਆਪਣਾ ਝੋਨਾ, ਪੈਲੀਆਂ ਵਾਹੁਣੀਆਂ ਹੋਣ, ਆਪਣਾ ਕੰਮ ਕਰਨ ਡਏ ਆ।
ਜਿਵੇਂ ਮਤਲਬ
8 ਵਜੇ ਆਖੀਦਾ, ਲੋਕੀ ਆਖਾ ਮੰਨਦੇ ਆ। ਹਾਂਜੀ। ਵੀ ਲਾਈਟ ਬੰਦ ਰੱਖਦੇ ਆ।
ਅੱਛਾ ਜੀ।
ਹਾਂ।
ਤੇ ਕਿੱਦਾਂ ਦੇਖਦੇ ਜੇ ਬਾਰਡਰ ਦੀ ਸਥਿਤੀ, ਮਤਲਬ ਕਿ ਹਜੇ ਕੋਈ ਠੀਕ ਠਾਕ ਹੀ ਹੈ?
ਬਾਰਡਰ ਦੀ ਸਥਿਤੀ ਤੇ ਠੀਕ ਆ, ਹੁਣ ਆਪਣਾ ਜੋ ਵੀ ਆਪਣੇ ਆਪਣੇ ਬਾਰਡਰਾਂ ਤੇ ਬੈਠੇ ਉਹ ਆਪਣੀ ਹੁਣ ਆਪਣੀ ਡਏ ਆ, ਮਿਲਟਰੀ ਆ ਗਈ, ਆਪੋ ਆਪਣੇ ਥਾਵਾਂ ਤੇ ਪੋਜੀਸ਼ਨਾਂ ਲੈਣ ਡਏ ਆ, ਕਰਨ ਡਏ ਸਾਰਾ ਕੁਛ।
ਤੇ ਇੱਥੋਂ ਦੇ ਹੌਸਲੇ ਕਿੱਦਾਂ ਦੇ ਆ ਜੀ ਪਿੰਡ ਵਾਸੀਆਂ ਦੇ?
ਹੌਸਲੇ ਬੁਲੰਦ ਆ ਜੀ, ਲੋਕ ਆਪੋ ਆਪਣਾ ਕੰਮ ਖੇਤੀਬਾੜੀ ਕਰਨ ਡਏ, ਆਪਣੀਆਂ ਪਨੀਰੀਆਂ ਝੋਨਾ ਵਾਸਤੇ ਗਾਂਹ ਤਿਆਰੀ ਕਰਨ ਡਏ ਆ।
ਕੋਈ ਡਰ ਭੈਅ ਲੋਕਾਂ ਦੇ ਵਿੱਚ?
ਹੋਰ ਭੈਅ ਨਹੀਂ ਲੋਕਾਂ ਨੂੰ ਹੈਗਾ। ਅਸੀਂ ਵੀ ਇਸੇ ਕਰਕੇ ਪਿੰਡ ਡਟੇ ਆ, ਇਸ ਕਰਕੇ ਪਿੰਡ ਡੇਰਾ ਲਾਇਆ, ਸਰਕਾਰੀਆ ਸਾਹਿਬ ਵੀ ਆਇਆ ਸੀ। ਹਾਂਜੀ। ਉਹਨਾਂ ਨੇ ਵੀ ਸਾਰੀ ਸਾਨੂੰ ਹੌਸਲਾ ਦੇ ਕੇ ਗਏ ਆ ਕਿ ਅਸੀਂ ਤੁਹਾਡੇ ਨਾਲ ਆ।
ਤੇ ਕੀ ਅਪੀਲ ਕਰਨੀ ਚਾਹੋਗੇ ਤੁਸੀਂ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਲਈ ਉਹੀ ਜੀ, ਜੋ ਮਿਲਟਰੀ ਦੇ ਨਾਲ ਹੁਣ ਤਗੜੇ ਹੋ ਕੇ ਫੋਰਸ ਨਾਲ ਡਟੇ ਰਹੀਏ, ਜੋ ਵੀ ਉਹਨਾਂ ਨੇ ਹਮਲੇ ਕੀਤੇ ਆਪਣੇ ਤੇ ਇੱਕ ਵਾਰ, ਉਹਦਾ ਇਹਨਾਂ ਦਾ ਡਟ ਕੇ ਮੁਕਾਬਲਾ ਕਰੀਏ ਨਾਲ ਇਹਨਾਂ ਦੇ ਫੋਰਸ ਨਾਲ।
ਸੋ ਇਹ ਸਨ ਬਾਰਡਰ ਬੈਲਟ ਦੇ ਕਿਸਾਨ ਆਗੂ ਤੇ ਪਿੰਡ ਦੇ ਮੋਹਤਬਰ। ਉਹਨਾਂ ਨਾਲ ਜ਼ੀਰੋ ਗਰਾਊਂਡ ਤੇ ਗੱਲ ਕਰਨ ਨਾਲ ਉਹਨਾਂ ਕਹਾ ਕਿ ਸਰਹੱਦੀ ਪਿੰਡ ਕੱਕੜ ਰਾਣੀਆਂ ਨਾਲ ਲੱਗਦੇ ਪਿੰਡਾਂ ਵਿੱਚ ਜਿਹੜੇ ਹਾਲਾਤ ਆ ਉਹ ਬਿਲਕੁਲ ਸਥਿਰ ਆ। ਅਜੇ ਮਤਲਬ ਜਿਹੜੇ ਪਿੰਡ ਵਾਸੀ ਪਿੰਡਾਂ ਦੇ ਵਿੱਚ ਖੇਤੀਬਾੜੀ ਆਪਣੀ ਕਰ ਰਹੇ ਹਨ ਤੇ ਕਿਸਾਨਾਂ ਦੇ ਵਿੱਚ ਚਲੋ ਗੋਲੀਬਾਰੀ ਜਿਹੜੀ ਹੋਈ ਆ ਉਹਦਾ ਭੈਅ ਤੇ ਹੈਗਾ ਹੀ ਆ, ਪਰ ਜਿਹੜੇ ਬਾਰਡਰ ਬੈਲਟ ਦੇ ਲੋਕ ਆ, ਇਹ ਬਹਾਦਰ ਲੋਕ ਆ, ਇਹਨਾਂ ਨੇ ਆਪਣੇ ਪਿੰਡਾਂ ਤੇ ਤਿੰਨ ਜੰਗਾਂ ਦਾ ਸੰਤਾਪ ਹੰਢਾਇਆ ਵਾ। ਇਹ ਕਿਸੇ ਤਰ੍ਹਾਂ ਦੇ ਹਾਲਾਤ ਨਾਲ ਨਜਿੱਠਣ ਲਈ ਤਿਆਰ ਬਰ ਤਿਆਰ ਬੈਠੇ ਹਨ। ਪਰ ਫਿਰ ਵੀ ਅਜੇ ਅਜਿਹੀ ਸਥਿਤੀ ਨਹੀਂ ਆਈ ਜਿਸ ਕਰਕੇ ਜਿਹੜੇ ਪਿੰਡ ਵਾਸੀ ਇੱਥੋਂ ਪਲਾਇਨ ਕਰ ਜਾਣ। ਪਿੰਡ ਵਾਸੀ ਕਹਿ ਰਹੇ ਹਨ ਕਿ ਉਹ ਇੱਥੇ ਹੀ ਰਹਿਣਗੇ ਤੇ ਇੱਥੇ ਹੀ ਸਾਰੇ ਕੰਮਕਾਰ ਕਰਨਗੇ। ਸੋ ਵਧੇਰੇ ਖਬਰਾਂ ਲਈ ਦੇਖਦੇ ਰਹੋ Ajit Web TV।